ਮੈਂ ਤੁਹਾਨੂੰ ਅੱਜ ਮਿਰਗੀ ਕੀ ਹੁੰਦੀ ਹੈ, ਮਿਰਗੀ ਦੇ ਲੱਛਣ ਕੀ ਹੁੰਦੇ ਹਨ ਤੇ ਆਪਾਂ ਮਿਰਗੀ ਪੈਣ ਤੇ ਕਿਸ ਤਰ੍ਹਾਂ ਉਸ ਨੂੰ ਇਲਾਜ ਕਰਨਾ ਹੈ, ਉਸ ਬਾਰੇ ਕੁਝ ਦੱਸੂੰਗਾ। ਬਿਨਾਂ ਕਿਸੇ ਕਾਰਨ ਤੋਂ ਜੋ ਦੌਰਾ ਪੈਂਦਾ ਹੈ, ਉਸ ਨੂੰ ਮਿਰਗੀ ਕਿਹਾ ਜਾਂਦਾ ਹੈ। ਇਸ ਵਿੱਚ ਅੱਖਾਂ ਦਾ ਖੜ ਜਾਣਾ, ਕੁਝ ਸਮਝ ਨਾ ਆਣਾ, ਝਟਕੇ ਲੱਗਣਾ ਤੇ ਬੇਹੋਸ਼ ਹੋ ਜਾਣਾ, ਇਹ ਸਭ ਮਿਰਗੀ ਦੇ ਲੱਛਣ ਹੋ ਸਕਦੇ ਨੇ। ਜੇ ਅਸੀਂ ਢੰਗ ਨਾਲ ਇਸ ਦਾ ਇਲਾਜ ਕਰੀਏ ਤਾਂ ਸੱਤਰ ਪਰਸੈਂਟ ਕੇਸਾਂ ਦੇ ਵਿੱਚ ਵਿਅਕਤੀ ਮਿਰਗੀ ਰਹਿਤ ਹੋ ਜਾਂਦਾ ਹੈ। ਸਾਨੂੰ ਮਿਰਗੀ ਪੈਣ ਤੇ ਸਭ ਤੋਂ ਪਹਿਲਾਂ ਸ਼ਾਂਤ ਰਹਿਣਾ ਹੈ, ਮਰੀਜ਼ ਨੂੰ ਪਾਸਾ ਦਬਾ ਦੇਣਾ ਹੈ ਤੇ ਮੂੰਹ ਵਿੱਚ ਕੁਝ ਨਹੀਂ ਪਾਉਣਾ। ਜੇ ਦੌਰਾ ਪੰਜ ਮਿੰਟ ਤੋਂ ਵੱਧ ਚੱਲਦਾ ਹੈ ਤਾਂ ਅਸੀਂ ਕਿਸੇ ਡਾਕਟਰੀ ਜਾਂ ਨੇੜੇ ਵਿਅਕਤੀ ਦੀ ਹੈਲਪ ਲਈ ਉਸ ਨੂੰ ਬੁਲਾਉਣਾ ਹੈ। ਮਿਰਗੀ ਨੂੰ ਰੋਕਣ ਲਈ ਅਸੀਂ ਮੈਡੀਸਿਨ ਟਾਈਮ ਤੇ ਖਾਣੀ ਹੈ, ਮੈਡੀਸਿਨ ਮਿਸ ਨਹੀਂ ਕਰਨੀ, ਬਾਥਰੂਮ ਜਾਣ ਲੱਗਿਆਂ ਕੁੰਡੀ ਨਹੀਂ ਲਗਾਣੀ, ਕਿਸੇ ਤੇਜ਼ ਤਿੱਖੀ ਚੀਜ਼ ਜਾਂ ਅੱਗ ਦੇ ਨੇੜੇ ਨਹੀਂ ਜਾਣਾ। ਕਿਸੇ ਵੀ ਵਿਅਕਤੀ ਜਿਹਨੂੰ ਮਿਰਗੀ ਪੈਂਦੀ ਹੈ, ਉਹਦੇ ਲਈ ਉਹਨੂੰ ਆਪਣਾ ਮੈਡੀਕਲ ਕਾਰਡ ਜੇਬ ਵਿੱਚ ਰੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਐਮਰਜੈਂਸੀ ਦੇ ਵਿੱਚ ਵਿ- ਜੋ ਨੇੜਲਾ ਵਿਅਕਤੀ ਉਹਦੇ ਹੈ, ਉਸ ਨੂੰ ਉਸ ਕਾਰਡ ਤੋਂ ਪੇਸ਼ੈਂਟ ਦੀ ਮੈਡੀਕਲ ਕੰਡੀਸ਼ਨ ਬਾਰੇ ਪਤਾ ਲੱਗ ਜਾਂਦਾ ਹੈ ਤੇ ਅਸੀਂ ਇੱਕ ਜਾਨ ਗਵਾਉਣ ਤੋਂ ਰੋਕ ਸਕਦੇ ਹਾਂ। ਧੰਨਵਾਦ।